ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀਜ਼ਾ ਪ੍ਰੋਸੈਸਿੰਗ ਟਾਈਮ ਬਾਰੇ। ਆਪਾਂ ਗੱਲਬਾਤ ਕਰਾਂਗੇ ਕਿ ਵੀਜ਼ਾ ਕਿੰਨੇ ਚਿਰ ਵਿੱਚ ਆ ਜਾਂਦਾ ਵਾ। ਇਟਲੀ ਦਾ ਵੀਜ਼ਾ ਜਿਹੜਾ ਵਾ 9 ਮੰਥ ਵਾਲਾ ਹੋਵੇ ਜਾਂ ਸਾਲ ਵਾਲਾ ਹੋਵੇ ਤੇ ਭਾਵੇਂ ਹੋਵੇ ਆਪਣੇ ਫੈਮਿਲੀ ਵਾਲੇ ਪੇਪਰ ਹੋਣ, ਤੇ ਵੀਜ਼ਾ ਕਿੰਨੇ ਚਿਰ ਵਿੱਚ ਲੱਗ ਜਾਂਦਾ ਤੇ ਕੀ ਕੀ ਪ੍ਰੋਸੈਸ ਹੁੰਦਾ ਵਾ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਹੁਣ ਨਾਰਮਲੀ ਗੱਲ, ਬੜੇ ਵੀਰਾਂ ਭਰਾਵਾਂ ਨੇ ਪੇਪਰ ਭਰੇ ਆ 2025 ਵਾਲਿਆਂ ਵਾਸਤੇ ਫਰਵਰੀ ਵਿੱਚ ਜਿਹੜੀ ਕਲਿੱਕ ਡੇਟ ਆ, ਤੇ ਪੇਪਰ ਇਹਨਾਂ ਦੇ ਮਤਲਬ ਕਿ ਜਿਹੜੀਆਂ ਫਾਈਨਲ ਰੈਡੀ ਹੋਈਆਂ ਨਵੰਬਰ ਦੇ ਵਿੱਚ, ਉਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਕਿ ਇਹ ਵੀਜ਼ਾ ਜਿਹੜਾ ਵਾ ਉਹ ਕਿੰਨੇ ਚਿਰ ਤੱਕ ਲੱਗਣ ਦੇ ਚਾਂਸ ਹੈਗੇ ਆ ਜਿਨ੍ਹਾਂ ਨੇ ਪੇਪਰ ਹੁਣ ਫਿਲ ਕੀਤੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੀ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਇਹਦੇ ਬਾਰੇ। ਤੇ ਇੱਕ ਗੱਲ ਹੋਰ ਮੇਰੇ ਵੀਰਾਂ ਭਰਾਵਾਂ ਦੀ, ਜੇਕਰ ਕਿਸੇ ਵੀ ਵੀਰ ਭਰਾ ਨੇ ਆਪਣੇ WhatsApp group ਵਿੱਚ ਐਡ ਹੋਣਾ ਵਾ, ਤੁਸੀਂ WhatsApp group ਵਿੱਚ ਜੇਕਰ ਐਡ ਹੋਣਾ ਚਾਹੁੰਦੇ ਹੋ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਮੈਂ ਤੁਹਾਨੂੰ ਗਰੁੱਪ ਦਾ ਲਿੰਕ ਸੈਂਡ ਕਰ ਦੂੰਗਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਵੀਜ਼ਾ ਪ੍ਰੋਸੈਸਿੰਗ ਟਾਈਮ। ਜੇਕਰ ਤਾਂ ਕਿਸੇ ਬੰਦੇ ਨੇ ਭਰਿਆ 9 ਮੰਥ ਵਾਲੇ ਜਾਂ ਸਾਲ ਵਾਲੇ ਪੇਪਰ, ਉਹਨਾਂ ਦਾ ਪ੍ਰੋਸੈਸਿੰਗ ਟਾਈਮ ਹੁੰਦਾ ਵਾ ਹੋਰ, ਕਿਉਂਕਿ ਉਹ ਪੇਪਰ ਉਦੋਂ ਹੀ ਭਰੇ ਜਾਂਦੇ ਆ ਜਦੋਂ ਪੇਪਰ ਜਿਹੜੇ ਆ ਓਪਨ ਹੁੰਦੇ ਆ। ਪਰ ਜਿਹੜਾ ਹੁੰਦਾ ਵਾ ਫੈਮਿਲੀ ਵਾਲਾ, ਉਹਨਾਂ ਦਾ ਪ੍ਰੋਸੈਸਿੰਗ ਟਾਈਮ ਹੁੰਦਾ ਵਾ ਹੋਰ। ਉਹਦਾ ਹੋਰ ਕਿਉਂ ਹੁੰਦਾ ਵਾ ਕਿ ਨਾਰਮਲੀ ਗੱਲ ਉਹਦੀਆਂ ਅਪੁਆਇੰਟਮੈਂਟਾਂ ਵੀ ਬਲਕਿ ਵੱਖਰੀਆਂ ਖੁੱਲ੍ਹਦੀਆਂ ਵਾ, ਉਹਦੇ ਪੇਪਰ ਵੀ ਤੁਸੀਂ ਜਦੋਂ ਮਰਜ਼ੀ ਭਰ ਸਕਦੇ ਹੋ, ਕਿਉਂਕਿ ਤੁਹਾਡੇ ਫੈਮਿਲੀ ਵਾਲੇ ਪੇਪਰ, ਉਹ ਤੁਹਾਨੂੰ ਵੇਟ ਨਹੀਂ ਹੈ ਕਿ ਤੁਹਾਡੇ ਪੇਪਰ ਓਪਨ ਹੋਣ ਉਸ ਤੋਂ ਬਾਅਦ ਤੁਸੀਂ ਭਰੋ। ਪਹਿਲਾਂ ਆਪਾਂ ਗੱਲ ਕਰਦੇ ਹਾਂ 9 ਮੰਥ ਵਾਲਿਆਂ ਵਾਸਤੇ ਅਤੇ ਸਾਲ ਵਾਲਿਆਂ ਵਾਸਤੇ, ਉਹਨਾਂ ਦਾ ਜਿਹੜਾ ਵਾ ਵੀਜ਼ਾ ਪ੍ਰੋਸੈਸਿੰਗ ਟਾਈਮ ਕਿੰਨਾ ਹੁੰਦਾ ਵਾ। ਕਈਆਂ ਨੂੰ ਇਹ ਹੁੰਦਾ ਕਿ ਜਦੋਂ ਸਾਡੇ ਪੇਪਰ ਨਿਕਲ ਗਏ ਬਸ ਇਹਦਾ ਮਤਲਬ ਕਿ ਸਾਡਾ ਵੀਜ਼ਾ ਲੱਗ ਹੀ ਗਿਆ ਵਾ, ਇੱਦਾਂ ਵੀ ਨਹੀਂ ਹੁੰਦਾ ਜੇ। ਸਭ ਤੋਂ ਪਹਿਲਾਂ ਤੁਸੀਂ ਕਰਦੇ ਆ, ਆਪਾਂ ਵੇਟ ਕਰਦੇ ਆ ਪੇਪਰ ਆਪਣੇ ਓਪਨ ਹੁੰਦੇ ਆ, ਜਿਵੇਂ ਕਿ ਹੁਣ ਪੇਪਰ ਓਪਨ ਹੋਣੇ ਆ ਫਰਵਰੀ ਦੇ ਵਿੱਚ, 5, 7 ਤੇ 12 ਫਰਵਰੀ ਨੂੰ ਪੇਪਰ ਹੋਣੇ ਆ। 5 ਤਰੀਕ ਨੂੰ ਹੋਣੇ ਆ ਸਾਲ ਵਾਲੇ, 7 ਤਰੀਕ ਨੂੰ ਹੋਣੇ ਆ ਡੋਮੈਸਟਿਕ ਪੇਪਰ ਤੇ 12 ਤਰੀਕ ਨੂੰ ਪੇਪਰ ਓਪਨ ਹੋਣੇ ਆ 9 ਮੰਥ ਵਾਲੇ। ਹੁਣ ਜਿਹੜੇ ਵੀਰਾਂ ਭਰਾਵਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ ਨਵੰਬਰ ਦੇ ਮਹੀਨੇ ਵਿੱਚ, ਉਹ ਪੇਪਰ ਜਿਹੜੇ ਆ ਹੁਣ ਭਰ ਸਕਦੇ ਆ। ਹੁਣ ਉਹਨਾਂ ਕੋਲ ਟਾਈਮ ਹੈਗਾ ਵਾ ਪੇਪਰ ਭਰਨ ਦਾ, ਕਿਉਂਕਿ ਜਿਨ੍ਹਾਂ ਨੇ ਫਾਈਲਾਂ ਪਹਿਲਾਂ ਰੈਡੀ ਕਰਾ ਲਈਆਂ ਵਾ ਉਹ ਹੀ ਪੇਪਰ ਭਰ ਸਕਦੇ ਆ। ਉਸ ਤੋਂ ਬਗੈਰ ਦੂਜਾ ਹੋਰ ਕੋਈ ਬੰਦਾ ਜਿਹੜਾ ਵਾ ਉਹ ਪੇਪਰ ਆਪਣੇ ਨਹੀਂ ਭਰ ਸਕਦਾ, ਜਿਹਨਾਂ ਨੇ ਫਰਵਰੀ ਵਿੱਚ ਪੇਪਰ ਜਿਹੜੇ ਆ ਓਪਨ ਹੋਣੇ ਆ।
ਜਦੋਂ ਤੁਹਾਡੇ ਪੇਪਰ ਭਰੇ ਜਾਣੇ ਆ, ਭਰਨ ਤੋਂ ਬਾਅਦ ਉਂਝ ਜਿਹੜਾ ਸਰਕਾਰ ਵੱਲੋਂ ਟਾਈਮ ਦੱਸਿਆ ਜਾਂਦਾ ਵਾ, ਉਹ ਹੁੰਦਾ ਵਾ 1 ਮਹੀਨਾ ਦਾ ਟਾਈਮ ਹੁੰਦਾ ਵਾ, 1 ਮਹੀਨਾ ਤੇ ਵੱਧ ਤੋਂ ਵੱਧ 40 ਦਿਨ, ਠੀਕ ਆ। ਪਰ ਜਿਹੜੇ ਪੇਪਰ ਆ ਉਹ ਜਿਹੜੇ ਨਿਕਲਦੇ ਰਹਿੰਦੇ ਆ, ਉਹ 2 ਮਹੀਨੇ ਵੀ ਨਿਕਲਦੇ ਰਹਿੰਦੇ ਆ, 3 ਮਹੀਨੇ ਤੱਕ ਵੀ ਪੇਪਰ ਜਿਹੜੇ ਆ ਉਹ ਨਿਕਲਦੇ ਰਹਿੰਦੇ ਆ। ਜਿੰਨਾ ਤੱਕ ਕੋਟਾ ਪੂਰਾ ਨਹੀਂ ਹੁੰਦਾ, ਓਨਾ ਚਿਰ ਤੱਕ ਜਿਹੜੇ ਪੇਪਰ ਆ ਉਹ ਨਿਕਲਦੇ ਹੀ ਰਹਿੰਦੇ ਵਾ। ਪਰ ਇਸ ਵਾਰ ਕੀ ਹੋਇਆ, ਇਸ ਵਾਰ ਪੇਪਰ ਘੱਟ ਭਰੇ ਗਏ ਆ। ਇਸ ਵਾਰ ਪੇਪਰ ਓਨੇ ਹੀ ਨਿਕਲਣੇ ਵਾ ਜਿੰਨਾ ਹੋਣਾ, ਕਿਉਂਕਿ ਨੋਰਮਲੀ ਗੱਲ ਜਿੰਨਾ ਕੋਟਾ ਵਾ ਉਸ ਤੋਂ ਪੇਪਰ ਇਸ ਵਾਰ ਘੱਟ ਭਰੇ ਗਏ ਆ ਤੇ ਪੇਪਰ ਜਿਹੜੇ ਆ ਇਹ ਉਸ ਹਿਸਾਬ ਨਾਲ ਨਿਕਲਣੇ ਆ ਜਿਸ ਹਿਸਾਬ ਨਾਲ ਜਿਹੜਾ ਵਾ ਕੋਟਾ, ਮਤਲਬ ਕਿ ਜਿੰਨੇ ਪੇਪਰ ਭਰੇ ਗਏ ਆ ਉਹਦੇ 'ਚ ਜਿਹੜੇ ਸਹੀ ਹੋਣਗੇ ਉਹ ਨਿਕਲਣਗੇ, ਜਿਹੜੇ ਗਲਤ ਹੋਣਗੇ ਉਹ ਪੇਪਰ ਭਰੇ ਹੀ ਨਹੀਂ ਜਾਣੇ, ਜੇਕਰ ਭਰੇ ਵੀ ਗਏ ਤਾਂ ਨਿਕਲਣੇ ਨਹੀਂ ਆ ਉਹ, ਠੀਕ ਆ। ਪੇਪਰ ਭਰਨ ਤੋਂ ਬਾਅਦ ਜਿਹੜਾ ਵਾ ਨਿਕਲਣ ਦਾ ਟਾਈਮ ਹੁੰਦਾ, ਹੁਣ ਨੋਰਮਲੀ ਗੱਲ ਜਿਹੜੇ ਵਾ ਪੇਪਰ ਭਰੇ ਜਾਣੇ ਆ ਉਹ ਭਰੇ ਜਾਣੇ ਆ ਫਰਵਰੀ ਦੇ ਵਿੱਚ, ਤੇ ਫਰਵਰੀ ਤੋਂ ਤੁਸੀਂ ਲਾ ਲਓ ਕਿ ਪੇਪਰ ਜਿਹੜੇ ਨਿਕਲਣੇ ਸ਼ੁਰੂ ਹੋਣਗੇ ਮਾਰਚ ਦਾ ਸਾਰਾ ਮਹੀਨਾ ਲਾ ਲਓ ਤੁਸੀਂ, ਮਾਰਚ ਦੇ ਲਾਸਟ 'ਤੇ ਅਪ੍ਰੈਲ ਤੁਸੀਂ ਪਹਿਲੇ ਹਫ਼ਤੇ ਲਾਓ, ਪਹਿਲੇ ਦੂਜੇ ਹਫ਼ਤੇ ਜਿਹੜੇ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ, ਯਾਨੀ ਕਿ ਸਾਰੇ ਪੇਪਰ ਨਿਕਲ ਜਾਣੇ, ਪੇਪਰ ਨਿਕਲਣੇ ਇਕੱਲੇ ਸ਼ੁਰੂ ਹੋਣੇ ਆ, ਠੀਕ ਆ। ਉਸ ਤੋਂ ਬਾਅਦ ਨਿਕਲਣ ਤੋਂ ਬਾਅਦ ਕਈਆਂ ਦੇ ਨਿਕਲ ਗਏ, ਕਈਆਂ ਦੇ ਅੱਜ ਨਿਕਲ, ਕਈਆਂ ਦੇ ਕੱਲ੍ਹ ਨਿਕਲਣੇ ਆ, ਪਰਸੋਂ ਨਿਕਲਣੇ ਆ, ਚੌਥ ਨਿਕਲਣੇ ਆ, ਠੀਕ ਆ। ਪੇਪਰ ਨਿਕਲ ਗਏ ਤੁਹਾਡੇ ਮਾਲਕ ਨੇ ਤੁਹਾਨੂੰ ਜਿਹੜਾ ਵਾ ਤੁਹਾਡਾ ਨੂਲਾ ਔਸਤਾ ਵਾ, ਉਹਨੂੰ ਨੂਲਾ ਔਸਤਾ ਪੇਪਰ ਨਿਕਲਣਾ ਹੁੰਦਾ ਵਾ, ਨੂਲਾ ਔਸਤਾ ਤੁਹਾਡੇ ਕੋਲ ਮਿਲ ਜਾਂਦਾ ਵਾ। ਤੁਹਾਡਾ ਜਿਹੜਾ ਮਾਲਕ ਵਾ ਉਹ ਤੁਹਾਨੂੰ ਨੂਲਾ ਔਸਤਾ ਸੈਂਡ ਕਰੂਗਾ ਇੰਡੀਆ। ਉਸ ਤੋਂ ਬਾਅਦ ਤੁਸੀਂ ਕੀ ਲੈਣੀ ਆ, ਤੁਸੀਂ ਲੈਣੀ ਹੁੰਦੀ ਆ ਅਪੁਆਇੰਟਮੈਂਟ। ਪਰ ਅਪੁਆਇੰਟਮੈਂਟ ਡਿਪੈਂਡ ਵਾ ਕਿ ਤੁਹਾਨੂੰ ਅਪੁਆਇੰਟਮੈਂਟ ਕਦੋਂ ਦੀ ਮਿਲਦੀ ਆ, ਤੁਹਾਨੂੰ ਅਪੁਆਇੰਟਮੈਂਟ ਕਦੋਂ ਓਪਨ ਹੁੰਦੀਆਂ ਵਾ। ਅਪੁਆਇੰਟਮੈਂਟ ਜਦੋਂ ਓਪਨ ਹੋਣਗੀਆਂ ਉਸ ਤੋਂ ਬਾਅਦ ਤੁਹਾਨੂੰ ਅਪੁਆਇੰਟਮੈਂਟ ਮਿਲਣੀ ਆ। ਅਪੁਆਇੰਟਮੈਂਟ ਮਿਲਣ ਤੋਂ ਬਾਅਦ ਤੁਸੀਂ ਉੱਥੇ ਜਾਣਾ ਵਾ, ਆਪਣਾ ਪਾਸਪੋਰਟ ਜਮ੍ਹਾਂ ਕਰਵਾਉਣਾ ਵਾ, ਆਪਣਾ ਨੂਲਾ ਔਸਤਾ ਜਮ੍ਹਾਂ ਕਰਵਾਉਣਾ ਵਾ, ਕਿਉਂਕਿ ਜਦੋਂ ਤੁਹਾਡੇ ਪੇਪਰ ਨਿਕਲਦੇ ਨੇ ਇੱਥੇ ਇਟਲੀ ਦੇ ਵਿੱਚ, ਇੱਕ ਨੂਲਾ ਔਸਤਾ ਮਿਲਦਾ ਵਾ ਤੁਹਾਡੇ ਮਾਲਕ ਨੂੰ, ਜਿਹੜਾ ਤੁਹਾਡਾ ਮਾਲਕ ਬਾਅਦ ਤੁਹਾਨੂੰ ਸੈਂਡ ਕਰਦਾ ਵਾ। ਇੱਕ ਨੂਲਾ ਔਸਤਾ ਜਿਹੜਾ ਇੱਥੋਂ ਜਿਹੜੇ ਪਰਫਤੂਰੇ ਵਾਲੇ ਆ ਇੱਥੋਂ ਸਿੱਧਾ ਸੈਂਡ ਕਰਦੇ ਆ ਅੰਬੈਸੀ ਦੇ ਵਿੱਚ ਦਿੱਲੀ ਵਿੱਚ। ਦੋ ਨੂਲੇ ਔਸਤੇ ਹੁੰਦੇ ਆ, ਜਿਸ ਤਰੀਕੇ ਨਾਲ ਤੁਹਾਡੀ ਜਿਹੜੀ ਬਾਅਦ 'ਚ ਉੱਥੇ ਆ ਕੇ ਫਾਈਲ ਜਮ੍ਹਾਂ ਹੁੰਦੀ, ਤੁਹਾਡਾ ਨੂਲਾ ਔਸਤਾ ਜਗ੍ਹਾ ਉੱਥੇ ਹੋਵੇ, ਤੁਹਾਡੀ ਜਿਹੜੀ ਫਾਈਲ ਵਾ ਉਹ ਜਮ੍ਹਾਂ ਹੋ ਜਾਂਦੀ ਆ ਅੰਬੈਸੀ ਦੇ ਵਿੱਚ VFS ਵਾਲਿਆਂ ਕੋਲੋਂ, ਠੀਕ ਆ। ਜਦੋਂ ਆਪਣੀ ਜਿਹੜੀ ਉੱਥੇ ਫਾਈਲ ਜਮ੍ਹਾਂ ਹੋ ਜਾਂਦੀ ਆ, ਫਾਈਲ ਜਮ੍ਹਾਂ ਹੋਣ ਤੋਂ ਬਾਅਦ ਜਿਹੜਾ ਵਾ ਹੁਣ ਡਿਪੈਂਡ ਵਾ ਕਿ ਉਸ 'ਤੇ ਤੁਹਾਡਾ ਕਿੰਨਾ ਟਾਈਮ ਲੱਗਦਾ ਵਾ। ਕਈ ਵਾਰ ਕੀ ਹੁੰਦਾ ਵਾ ਕਿ ਹਫ਼ਤੇ ਦੇ ਵਿੱਚ ਵੀ ਵੀਜ਼ਾ ਜਿਹੜਾ ਵਾ ਲੱਗ ਕੇ ਆ ਜਾਂਦਾ ਵਾ। ਇਹ ਨਹੀਂ ਕਿ ਇਹ ਵੀਜ਼ਾ ਲੱਗਦਾ ਨਹੀਂ ਆ, ਵੀਜ਼ਾ ਕਈਆਂ ਕਈਆਂ ਦਾ ਹਫ਼ਤੇ ਵਿੱਚ ਵੀ ਲੱਗ ਗਿਆ ਵਾ, ਅਤੇ ਕਈ ਵੀਰ ਭਰਾ ਹੈਗੇ ਆ ਜਿਨ੍ਹਾਂ ਨੂੰ ਡੇਢ ਡੇਢ ਦੋ ਦੋ ਮਹੀਨਿਆਂ ਬਾਅਦ ਜਿਹੜੇ ਵਾ ਵੀਜ਼ੇ ਮਿਲੇ ਆ। ਇਹ ਨਹੀਂ ਕਿ ਪੱਕਾ ਕੋਈ ਫਿਕਸ ਟਾਈਮ ਨਹੀਂ ਹੈਗਾ, ਉਹ ਡਿਪੈਂਡ ਵਾ ਕਿ ਤੁਹਾਡੀ ਜਿਹੜੀ ਫਾਈਲ ਵਾ ਉਹ ਕਦੋਂ ਉਹਨਾਂ ਦੇ ਹੱਥ ਵਿੱਚ ਆਉਂਦੀ ਆ, ਕਦੋਂ ਉਹ ਸਾਰਾ ਕੁਛ ਕੰਟਰੋਲ ਕਰਦੇ ਆ। ਜੇਕਰ ਉਹਨਾਂ ਨੂੰ ਸਾਰਾ ਕੁਛ ਸਹੀ ਲੱਗਦਾ ਵਾ ਤਾਂ ਉਸੇ ਵੇਲੇ ਹੀ ਵੀਜ਼ਾ ਲਾ ਕੇ ਸਟੰਪ ਕਰਕੇ ਤੁਹਾਨੂੰ ਮੇਲ ਭੇਜ ਦਿੰਦਾ ਕਿ ਤੁਹਾਡਾ ਜਿਹੜਾ ਵਾ ਵੀਜ਼ਾ ਵਾ ਇੱਥੋਂ ਕੋਰੀਅਰ ਹੋ ਗਿਆ ਵਾ, ਜਾਂ ਤੁਸੀਂ ਆਪ ਇੱਥੇ ਆਣ ਕੇ ਲੈ ਜਾਓ। ਉਹ ਡਿਪੈਂਡ ਹੁੰਦਾ ਤੁਹਾਡੇ 'ਤੇ, ਤੁਸੀਂ ਆਪਣਾ ਐਡਰੈਸ ਦਿੱਤਾ। ਜੇਕਰ ਤੁਸੀਂ ਕੋਈ ਐਡਰੈਸ ਦਿੱਤਾ ਤੁਹਾਨੂੰ ਤੁਹਾਡਾ ਉਹ ਕੋਰੀਅਰ ਹੋ ਜਾਣਾ ਵਾ, ਅਤੇ ਜੇਕਰ ਤੁਸੀਂ ਐਡਰੈਸ ਕੋਈ ਨਹੀਂ ਦਿੱਤਾ ਤੁਹਾਨੂੰ ਉਹਨਾਂ ਨੇ ਕਹਿ ਦੇਣਾ ਕਿ ਇੱਥੋਂ ਆਣ ਕੇ ਆਉਣਾ ਪੈਣਾ, ਪਾਸਪੋਰਟ ਆ ਉਹ ਕਲੈਕਟ ਕਰੋ, ਤੁਹਾਡਾ ਜਿਹੜਾ ਪਾਸਪੋਰਟ ਵਾ ਉਹ ਰੈਡੀ ਵਾ।
ਇਹ ਜਿਹੜਾ ਵਾ ਦੋ ਪ੍ਰੋਸੈਸਿੰਗ ਹੁੰਦੇ ਆ। ਉਸ ਤੋਂ ਬਾਅਦ ਲਾਸਟ 'ਤੇ ਤੁਹਾਨੂੰ ਜਿਹੜਾ ਵਾ ਵੀਜ਼ਾ, ਤੁਹਾਨੂੰ ਜਿਹੜਾ ਪਾਸਪੋਰਟ ਤੁਹਾਨੂੰ ਮਿਲਦਾ ਵਾ, ਤੁਹਾਡਾ ਵੀਜ਼ਾ ਲੱਗ ਕੇ, ਸਟੰਪ ਹੋ ਕੇ ਵੀਜ਼ਾ, ਠੀਕ ਹੈ। ਆਪਾਂ ਜੇਕਰ ਤਕਰੀਬਨ ਟਾਈਮ ਲਾਈਏ ਟੋਟਲ, ਆਪਾਂ ਨੂੰ ਮਹੀਨਾ ਕੁ ਤੁਹਾਡਾ ਪੇਪਰ ਭਰਨ ਤੋਂ ਬਾਅਦ ਲੱਗ ਜਾਂਦਾ ਵਾ। ਤੁਸੀਂ ਡੇਢ ਮਹੀਨਾ ਲਾਓ, ਡੇਢ ਮਹੀਨਾ ਪੇਪਰ ਭਰਨ ਤੋਂ ਬਾਅਦ, ਠੀਕ ਹੈ। ਉਸ ਤੋਂ ਬਾਅਦ ਅਪੋਇੰਟਮੈਂਟ ਲੈਣ 'ਤੇ 15 ਦਿਨ ਲੱਗ ਜਾਂਦੇ ਆ। ਉਸ ਤੋਂ ਬਾਅਦ ਡਿਪੈਂਡ ਤੁਹਾਡੇ ਅਪੋਇੰਟਮੈਂਟ ਤੁਹਾਨੂੰ ਕਦੋਂ ਮਿਲਦੀ ਆ। ਅਪੋਇੰਟਮੈਂਟ ਮਿਲਣ ਤੋਂ ਬਾਅਦ, ਜਿੱਦਾਂ ਤੁਹਾਡੀ ਅਪੋਇੰਟਮੈਂਟ, ਜਿੱਦਾਂ ਤੁਹਾਡੀ ਫਾਈਲ ਜਮ੍ਹਾਂ ਹੋ ਜਾਂਦੀ ਆ, ਤੁਸੀਂ ਮਹੀਨੇ ਦਾ ਲਾ ਲਓ ਕਿ ਮਹੀਨਾ ਕੁ ਉਸ ਤੋਂ ਬਾਅਦ ਤੁਹਾਡਾ ਲੱਗ ਜਾਂਦਾ। ਮਤਲਬ ਕਿ ਟੋਟਲ ਜੇਕਰ ਤੁਸੀਂ ਆਪਾਂ ਲਾਈਏ, ਟਾਈਮ ਲਾਈਏ, 3.5, 4 ਮਹੀਨਿਆਂ ਦੇ ਵਿੱਚ ਪੇਪਰ ਜਿਹੜੇ ਆ ਤੁਹਾਡੇ ਕੋਲ ਤੁਹਾਨੂੰ ਵੀਜ਼ਾ ਮਿਲ ਜਾਂਦਾ ਜਦੋਂ ਤੋਂ ਤੁਸੀਂ ਪੇਪਰ ਭਰੇ ਹੁੰਦੇ। ਜੇਕਰ ਤੁਸੀਂ ਅੱਜ ਪੇਪਰ ਭਰੇ ਆ, ਅੱਜ ਤੋਂ 4, 4.5 ਮਹੀਨਿਆਂ ਦੇ ਵਿੱਚ ਤੁਹਾਨੂੰ ਜਿਹੜਾ ਵਾ ਵੀਜ਼ਾ ਮਿਲਣ ਦੇ ਜਿਹੜੇ ਆ ਚਾਂਸ ਬਣ ਜਾਂਦੇ ਆ। ਇਹ ਹੈਗੇ ਵਾ ਕਿ ਜਿਨ੍ਹਾਂ ਨੇ 9 ਮੰਥ ਵਾਲੇ ਜਾਂ ਜਿਨ੍ਹਾਂ ਨੇ ਪੇਪਰ ਭਰੇ ਆ ਸਾਲ ਵਾਲੇ, ਉਹਨਾਂ ਦੀ ਮੈਂ ਗੱਲ ਕਰ ਰਿਹਾ ਵਾਂ, ਮੈਂ ਫੈਮਿਲੀ ਵਾਲੇ ਪੇਪਰਾਂ ਦੀ ਗੱਲ ਨਹੀਂ ਕਰ ਰਹੇ। ਜਿਹੜੇ ਫੈਮਿਲੀ ਵਾਲੇ ਹੁੰਦੇ ਆ, ਉਹ ਤੁਸੀਂ ਜਦੋਂ ਮਰਜ਼ੀ ਭਰ ਲਓ ਅਤੇ ਨਿਕਲਣ ਦਾ ਟਾਈਮ ਵੀ ਉਹਨਾਂ ਦਾ ਇੱਦਾਂ ਹੀ ਹੁੰਦਾ ਕਿ ਉਹ ਭਾਵੇਂ ਨਿਕਲਣ ਨੂੰ ਤਾਂ ਹਫ਼ਤੇ ਦੇ ਵਿੱਚ ਨਿਕਲ ਜਾਣ, ਭਾਵੇਂ ਨਾ ਨਿਕਲਣ ਤਾਂ ਭਾਵੇਂ ਤੁਹਾਨੂੰ ਬਾਅਦ ਵਕੀਲ ਕਰਨਾ ਭਾਵੇਂ, ਵਕੀਲ ਤੁਹਾਡੇ ਪੇਪਰ ਜਿਹੜੇ ਆ ਉਹ ਕਢਾ ਕੇ ਦੇਵੇ। ਉਸ ਤੋਂ ਬਾਅਦ ਅਪੋਇੰਟਮੈਂਟ ਦਾ ਡਿਪੈਂਡ ਹੁੰਦਾ ਕਿ ਅਪੋਇੰਟਮੈਂਟ ਤੁਹਾਨੂੰ ਕਦੋਂ ਦੀ ਮਿਲਦੀ ਆ ਅਤੇ ਵੀਜ਼ਾ ਤੁਹਾਡਾ ਹਫ਼ਤੇ ਦੇ ਵਿੱਚ, 2 ਹਫ਼ਤਿਆਂ ਦੇ ਵਿੱਚ ਤੁਹਾਨੂੰ ਜਿਹੜਾ ਵਾ ਫੈਮਿਲੀ ਵਾਲਾ ਵੀਜ਼ਾ ਵੀ ਮਿਲ ਜਾਂਦਾ ਵਾ। ਜਿਹੜਾ ਪ੍ਰੋਸੈਸਿੰਗ ਟਾਈਮ ਲਾਈਏ ਆਪਾਂ 4 ਤੋਂ 4.5, ਵੱਧ ਤੋਂ ਵੱਧ ਆਪਾਂ ਕਹਿ ਲਈਏ ਕਿ ਜੇਕਰ ਬੰਦਾ ਥੋੜ੍ਹਾ ਜਿਹਾ ਅਨਲੱਕੀ ਹੋਵੇ, ਥੋੜ੍ਹਾ ਉਹਨੂੰ ਟਾਈਮ ਜ਼ਿਆਦਾ ਲੱਗੇ, ਅਤੇ ਵੱਧ ਤੋਂ ਵੱਧ ਆਪਾਂ ਕਹਿ ਲਈਏ ਕਿ 5 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਵਾ ਵੀਜ਼ਾ ਤੁਹਾਨੂੰ ਮਿਲ ਜਾਂਦਾ ਵਾ, ਜੇਕਰ ਤੁਹਾਡਾ ਸਾਰਾ ਕੁਝ ਸਹੀ ਰਹੇ। ਸਾਰਾ ਕੁਝ ਸਹੀ ਦਾ ਮਤਲਬ ਕਿ ਤੁਹਾਨੂੰ ਜਿਹੜਾ ਵਾ ਤੁਹਾਡੇ ਪੇਪਰ ਸਹੀ ਤਰੀਕੇ ਨਾਲ ਭਰੇ ਜਾਣ, ਤੁਹਾਡਾ ਮਾਲਕ ਤੁਹਾਨੂੰ ਜਿਹੜਾ ਵਾ ਨੂਲਾ ਹਾਊਸ ਤੁਹਾਨੂੰ ਉਸੇ ਵੇਲੇ ਹੀ ਸੈਂਡ ਕਰਦਾ ਜਦੋਂ ਤੁਹਾਡੇ ਪੇਪਰ ਨਿਕਲਣ। ਉਸ ਤੋਂ ਬਾਅਦ ਤੁਹਾਨੂੰ ਜਿਹੜੀ ਵਾ ਅਪੋਇੰਟਮੈਂਟ ਵੀ ਛੇਤੀ ਛੇਤੀ ਮਿਲ ਜੇ ਅਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਵੀਜ਼ਾ ਵਾ ਉੱਥੇ ਜਲਦੀ ਸਟੰਪ ਜਿਹੜਾ ਹੋ ਜੇ, ਅਤੇ ਫਿਰ ਵੀ 4 ਕੁ ਮਹੀਨਿਆਂ ਦਾ ਪ੍ਰੋਸੈਸ ਜਿਹੜਾ ਵਾ, ਇਹ ਪ੍ਰੋਸੈਸਿੰਗ ਟਾਈਮ ਇੰਨਾ ਕੁ ਹੈਗਾ ਵਾ ਇਟਲੀ ਦੇ ਵੀਜ਼ੇ ਵਾਸਤੇ, ਜੇਕਰ ਆਪਾਂ 9 ਮੰਥ ਵਾਲੇ ਜਾਂ ਸਾਲ ਵਾਲੇ ਪੇਪਰਾਂ 'ਤੇ ਇਟਲੀ ਦੇ ਵਿੱਚ ਆਉਣਾ ਵਾ। ਇਹ ਪ੍ਰੋਸੈਸਿੰਗ ਹੈਗਾ ਵਾ, ਇਹੋ ਪ੍ਰੋਸੈਸ ਜਿਹੜਾ ਵਾ ਇਹ ਉਹ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਹੁਣ ਭਰੇ ਆ 2025 ਵਾਲਾ, ਜਿਨ੍ਹਾਂ ਨੇ ਪੇਪਰ ਭਰਨੇ ਆ, ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ ਨਵੰਬਰ ਦੇ ਵਿੱਚ ਅਤੇ ਹੁਣ ਪੇਪਰ ਭਰੇ ਜਾਣੇ ਆ, ਉਹਨਾਂ ਵਾਸਤੇ ਵੀ ਇਹ ਸੇਮ ਹੀ ਪ੍ਰੋਸੈਸ ਹੈਗਾ ਵਾ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।